ਕੱਲ੍ਹ ਜਿਹੜੀ ਸਾਡੇ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਤੇ ਕਾਤਲਾਨਾ ਹਮਲਾ ਹੋਇਆ, ਉਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਮੈਂ ਕਹਿੰਦਾ ਥੋੜ੍ਹੀ ਹੈ। ਅਮਨ ਸ਼ਾਂਤੀ ਦੀ ਗੱਲ ਭਾਰਤੀ ਜਨਤਾ ਪਾਰਟੀ ਕਰਦੀ ਹੈ ਔਰ ਜਿਹੜੀ ਇੱਥੋਂ ਦੀ ਮੌਜੂਦਾ ਕੈਪਟਨ ਸਰਕਾਰ ਹੈ ਉਹ ਇਹੋ ਜਿਹੇ ਤੱਤਾਂ ਨੂੰ ਸ਼ਹਿ ਦੇ ਕੇ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰ ਕਰਨਾ ਚਾਹੁੰਦੀ ਹੈ। ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਪਾਰਟੀ ਦੇ ਸੱਦੇ ਤੇ ਸਾਰੇ ਹੀ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਇਹ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਹੈ ਔਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਇਹੋ ਜਿਹੇ ਅਨਸਰ ਹੈ ਉਹਨਾਂ ਦੇ ਨਾਲ ਸਖਤੀ ਨਾਲ ਨਜਿੱਠਿਆ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਉੱਥੋਂ ਦੇ ਕਿਸਾਨ ਆਗੂ ਨੇ, ਸਾਡੇ ਭਰਾ ਨੇ, ਅੰਨਦਾਤਾ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਸਾਡੇ ਨੌ ਦਿਨਾਂ ਤੋਂ ਜਿਹੜੇ ਸ਼ਾਂਤਮਈ ਧਰਨੇ ਚੱਲ ਰਹੇ ਨੇ, ਕਿਤੇ ਕੋਈ ਅਜਿਹੀ ਘਟਨਾ ਨਹੀਂ ਹੋਈ ਕਿ ਅਸੀਂ ਕਿਸੇ ਦੀ ਕੋਈ ਕਾਰ ਭੰਨੀ ਹੋਵੇ ਜਾਂ ਭੰਨ ਤੋੜ ਕੀਤੀ ਹੋਵੇ। ਸਾਨੂੰ ਵੀ ਇਸ ਗੱਲ ਦਾ ਕਿਸਾਨ ਭਰਾਵਾਂ ਤੇ ਵਿਸ਼ਵਾਸ ਹੈ, ਲੇਕਿਨ ਜਿਹੜੀ ਇਹ ਘਟਨਾ ਕੱਲ੍ਹ ਇੱਕ ਪਲੈਨਡ ਕੀਤੀ ਗਈ ਹੈ, ਗੱਡੀਆਂ ਘੇਰ ਕੇ ਉੱਥੇ ਉਹਨਾਂ ਦੇ ਰਾੜਾਂ ਦੇ ਨਾਲ ਸ਼ੀਸ਼ੇ ਤੋੜੇ ਗਏ ਹੈ, ਇਹ ਸਾਰੀ ਜਿਹੜੀ ਪ੍ਰਕਿਰਿਆ ਇੱਕ ਪਲੈਨਡ ਹੋਈ ਹੈ ਔਰ ਇਹਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਦੋਸ਼ੀ ਹੈ, ਕਿਉਂਕਿ ਜਿਸ ਸਮੇਂ ਟੋਲ ਪਲਾਜ਼ਿਆਂ ਦੇ ਉੱਪਰ ਕਿਸਾਨਾਂ ਦੇ ਧਰਨੇ ਲੱਗੇ ਹੋਏ ਨੇ, ਇਹਨਾਂ ਦਾ ਉੱਥੇ ਮੈਂ ਸਮਝਦਾ ਕਿ ਸਿਕਿਉਰਿਟੀ ਦਾ ਵੀ ਫਰਜ਼ ਬਣਦਾ, ਉੱਥੇ ਸਿਕਿਉਰਿਟੀ ਵੀ ਲਾਉਣੀ ਚਾਹੀਦੀ ਹੈ। ਇਹ ਜਿਹੀ ਘਟਨਾ ਸੀ, ਜੇ ਉੱਥੇ ਸਿਕਿਉਰਿਟੀ ਲੱਗੀ ਹੁੰਦੀ ਤਾਂ ਇਹ ਘਟਨਾ ਨਾ ਹੁੰਦੀ। ਸੋ ਇਸ ਕਰਕੇ ਅੱਜ ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਇਹਨਾਂ ਗਤੀਵਿਧੀਆਂ ਨੂੰ ਸ਼ਹਿ ਦੇ ਰਹੀ ਹੈ, ਜਿਹੜੀਆਂ ਉਹਦੀਆਂ ਆਪ ਦੀਆਂ ਚਾਰ ਸਾਲਾਂ ਦੀਆਂ ਨਾਕਾਮੀਆਂ ਨੇ, ਉਹਨਾਂ ਦਾ ਫੇਲੂਅਰ ਹੈ, ਉਹਨੂੰ ਉਹ ਛੁਪਾਉਣਾ ਚਾਹੁੰਦੀ ਹੈ। ਲੋਕ ਜਵਾਬ ਮੰਗਦੇ ਨੇ, ਇਹ ਜਵਾਬ ਦੇਣ ਦੇ ਮਾਰੇ ਗਲਤ ਪਾਸੇ ਲਾ ਕੇ ਜਿਹੜਾ ਹੈਗਾ ਪੰਜਾਬ ਦੇ ਮਾਹੌਲ ਨੂੰ ਵਿਗਾੜ ਰਹੇ ਹੈ। ਮੈਂ ਅੱਜ ਵੀ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੀ ਹਿਤੈਸ਼ੀ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਕਿਸਾਨਾਂ ਦੀ ਜਿਹੜੀ ਹੈਗੀ ਹੈ ਗੱਲ ਕਰਦੀ ਹੈ ਔਰ ਉਹਨਾਂ ਦੇ ਸ਼ਾਂਤਮਈ ਤਰੀਕੇ ਜਿਹੜੇ ਧਰਨੇ ਚੱਲ ਰਹੇ ਨੇ ਤੇ ਉਹਨਾਂ ਨੂੰ ਬਗਰਲਾ ਕੇ ਗਲਤ ਹਰਕਤਾਂ ਕਰਾ ਕੇ ਉਹਨਾਂ ਨੂੰ ਦੂਸਰੇ ਪਾਸੇ ਵੱਲ ਮੋੜਨਾ ਚਾਹੁੰਦੀ ਹੈ। ਅਸੀਂ ਹਮੇਸ਼ਾ ਅਮਨ ਸ਼ਾਂਤੀ ਦੀ ਗੱਲ ਕੀਤੀ ਹੈ, ਅਸੀਂ ਹਮੇਸ਼ਾ ਪੰਜਾਬੀਆਂ ਦੇ ਭਾਈਚਾਰੇ ਦੀ ਗੱਲ ਕੀਤੀ ਹੈ ਔਰ ਪੰਜਾਬ ਦੇ ਵਿੱਚ ਅਸੀਂ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ। ਜੀ,
ਇਹ ਪ੍ਰਧਾਨ ਜੀ ਕਿੱਥੋਂ ਆ ਰਹੇ ਸੀ ਤੇ ਤੁਹਾਡੇ ਸਾਥ ਕੀਤਾ ਕਿੰਨੇ ਆਏ?
ਇਹ ਪ੍ਰਧਾਨ ਜੀ ਜਲੰਧਰ ਤੋਂ ਪੰਜਾਬ ਦੀ ਮੀਟਿੰਗ ਰੱਖੀ ਹੋਈ ਸੀ, ਉੱਥੋਂ ਪਠਾਨਕੋਟ ਜਾ ਰਹੇ ਸੀ। ਟਾਂਡਾ ਦੇ ਨੇੜੇ ਇੱਕ ਜਿਹੜਾ ਹੈਗਾ ਉੱਥੇ ਆਪਣਾ ਟੋਲ ਪਲਾਜ਼ਾ ਆਉਂਦਾ ਹੈ। ਔਰ ਉਹਦੇ ਪਲਾਨ ਦੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਆਪ ਦੀ ਸਟੇਟਮੈਂਟ ਆਈ ਹੈ ਕਿ ਉਹ ਜਿਹੜੀ ਇੱਕ ਗੱਡੀ ਉਹਨਾਂ ਦਾ ਪਿੱਛਾ ਕਰ ਰਹੀ ਸੀ ਔਰ ਉੱਥੇ ਉਹ ਗੱਡੀ ਮੌਕੇ ਤੇ ਸੀ, ਉਹ 'ਤੇ ਕਾਂਗਰਸ ਦਾ ਸਟਿੱਕਰ ਵੀ ਲੱਗਿਆ ਹੋਇਆ ਸੀ। ਜਿਸ ਤਰ੍ਹਾਂ ਕਾਂਗਰਸ ਨੇ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਦਫ਼ਤਰਾਂ ਤੇ, ਚਾਹੇ ਉਹ ਅੰਮ੍ਰਿਤਸਰ ਹੋਵੇ, ਚਾਹੇ ਲੁਧਿਆਣਾ ਹੋਵੇ, ਚਾਹੇ ਸੰਗਰੂਰ ਹੋਵੇ, ਉੱਥੇ ਵੀ ਕਾਂਗਰਸ ਦੇ ਜਿਹੜੇ ਗੁੰਡੇ ਆ ਉਹਨਾਂ ਨੇ ਹਮਲਾ ਕਰਕੇ ਸਾਡੇ ਦਫ਼ਤਰਾਂ ਦੀ ਭੰਨ ਤੋੜ ਕੀਤੀ ਹੈ। ਇੱਥੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਆਪਣਾ ਹਮਲਾ ਕਰਾਇਆ ਸਾਡੇ ਪ੍ਰਧਾਨ ਤੇ, ਉਹਦੇ ਵਿੱਚ ਕਾਂਗਰਸ ਦਾ ਬਹੁਤ ਵੱਡਾ ਹੱਥ ਹੈ।
ਅਸੀਂ ਇਹਦੀ ਭਰਪੂਰ ਨਿੰਦਿਆ ਕਰਦੇ ਹਾਂ ਔਰ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕਰਕੇ ਉਹਨਾਂ ਤੇ ਪਰਚਾ ਰਜਿਸਟਰਡ ਕਰਕੇ ਜੇਲ੍ਹਾਂ 'ਚ ਸੁੱਟਿਆ ਜਾਵੇ।
ਮੁੱਖ ਮੰਤਰੀ ਸਾਹਿਬ ਨੇ ਡੀਜੀਪੀ ਸਾਹਿਬ ਨੂੰ ਵੀ ਕਹਿ ਤਾ ਵੀ ਜਾਂਚ ਕੀਤੀ ਜਾਵੇ। ਤੁਸੀਂ ਇਹ, ਅ, ਪਹਿਲਾਂ ਕਿਵੇਂ ਕਹਿ ਰਹੇ ਹੋ ਵੀ ਇਹ ਕਾਂਗਰਸੀ ਬੰਦੇ ਹੋਣਗੇ?
ਬਿਲਕੁਲ ਜਾਂਚ, ਕੋਈ ਜਾਂਚ ਨਹੀਂ ਹੋਈ ਜੀ। ਜਿਹੜੇ ਸਾਡੇ ਦਫ਼ਤਰਾਂ ਦੀ ਭੰਨ ਤੋੜ ਹੋਈ ਸੀ, ਉਹ ਵੀ ਗ੍ਰਿਫਤਾਰੀਆਂ ਨਹੀਂ ਹੋਈਆਂ।
ਤੇ ਜਿਹੜੇ
ਪੱਖਪਾਤ ਦੀ ਸਰਕਾਰ ਚੱਲ ਰਹੀ ਹੈ। ਇਸ ਟਾਈਮ ਜਿਹੜਾ ਕਾਨੂੰਨ ਤੇ ਜਿਹੜਾ ਲਾਅ ਐਂਡ ਆਰਡਰ ਹੈ, ਉਹਦੀ ਹਾਲਤ ਬੜੀ ਨਾਜ਼ੁਕ ਹੋਈ ਵੀ ਹੈ ਔਰ ਆਮ ਲੋਕ ਇਸ ਗੱਲ ਤੋਂ ਕੀ ਪ੍ਰਭਾਵਿਤ ਹੋਣਗੇ, ਜਦੋਂ ਕਿ ਇੱਕ ਪ੍ਰਧਾਨ ਜੀ ਸਾਡੇ, ਜਿਨ੍ਹਾਂ ਦੇ ਨਾਲ ਚਲੋ ਗਵਰਨਮੈਂਟ ਵੱਲੋਂ ਸਿਕਿਉਰਿਟੀ ਵੀ ਮਿਲੀ ਵੀ ਹੈ, ਅਗਰ ਉਹਨਾਂ ਤੇ ਵੀ ਇਸ ਤਰ੍ਹਾਂ ਦੀ ਵਾਰਦਾਤ ਹੁੰਦੀ ਹੈ ਤੇ ਫਿਰ ਆਮ ਬੰਦੇ ਦਾ ਇਸ ਸੂਬੇ ਦੇ ਵਿੱਚ ਕੀ ਸਿਕਿਉਰਿਟੀ ਹੈ? ਪੰਜਾਬ ਸਰਕਾਰ ਜਵਾਬ ਦੇਵੇ ਇਸ ਗੱਲ ਦਾ।
ਪੰਜਾਬ ਅਤੇ ਪੰਜਾਬੀ ਭਾਸ਼ਾ ਦੀ ਤਰੱਕੀ ਲਈ ਯਤਨਸ਼ੀਲ। ਪੰਜਾਬ ਟਾਈਮਸ ਪੜ੍ਹੋ, ਪੰਜਾਬ ਨਾਲ ਜੁੜੋ।